ਭਾਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਕੌਰ ਹੈ।
ਪਿੰਡ ਕਿਹੜਾ ਤੁਹਾਡਾ?
ਹਾਂਜੀ, ਲੱਖਣ ਕਲਾਂ।
ਅੱਜ ਤੁਸੀਂ ਸਿਵਲ ਹਸਪੀਟਲ ਜੇਰੇ ਇਲਾਜ ਹੋ, ਕੀ ਕਾਰਨ ਆ?
ਹਾਂਜੀ, ਮੇਰੇ ਸਹੁਰੇ ਪਰਿਵਾਰ ਵੱਲੋਂ ਰੋਜ਼ ਕੁੱਟਮਾਰ ਹੁੰਦੀ ਹੈ।
ਕੀ ਕਾਰਨ ਕੀ ਆ ਕੁੱਟਮਾਰ ਕਰਨ ਦਾ?
ਮੇਰਾ ਘਰ ਵਾਲਾ ਵਿਦੇਸ਼ 'ਚ ਰਹਿੰਦਾ ਹੈ ਤੇ ਮੇਰੇ ਨਨਾਨਾ ਤੇ ਉਹਦਾ।
ਕੀ ਨਾਮ ਕੀ ਤੁਹਾਡੇ ਘਰ ਵਾਲੇ ਦਾ?
ਹਰਪ੍ਰੀਤ ਸਿੰਘ।
ਅੱਛਾ, ਕਿੰਨੇ ਸਾਲਾਂ ਤੋਂ ਵਿਦੇਸ਼ ਦੇ ਵਿੱਚ?
ਹਾਂਜੀ, 12-13 ਸਾਲ ਹੋ ਗਏ ਹੈ।
ਅੱਛਾ, ਤੇ ਪਿੱਛੇ ਸਹੁਰਾ ਪਰਿਵਾਰ ਕੱਲ੍ਹ ਹੀ ਤੰਗ ਕਰਦਾ ਤੁਹਾਨੂੰ?
ਕਹਿੰਦੇ ਕਿ ਘਰ ਸਾਡਾ ਹੈ, ਤੁਹਾਡਾ ਕੁਛ ਨਹੀਂ ਇੱਥੇ, ਘਰੋਂ ਬਾਹਰ ਜਾਓ।
ਅੱਛਾ, ਕਿ ਬੱਚੇ ਤੁਹਾਡੇ ਕਿੰਨੇ?
ਹਾਂਜੀ, ਦੋ।
ਤੇ ਉਹਨਾਂ ਨੂੰ ਵੀ ਸਹੁਰਾ ਪਰਿਵਾਰ ਨਹੀਂ ਰੱਖਦਾ ਤੁਹਾਡਾ?
ਨਹੀਂ।
ਤੇ ਉਹਦੇ ਕਰਕੇ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ?
ਹਾਂਜੀ।
ਕੌਣ ਕੁੱਟਮਾਰ ਕਰਦਾ ਤੁਹਾਡੇ ਨਾਲ?
ਹਾਂਜੀ, ਨਨਾਣ ਤੇ ਨਨਾਣ ਦਾ ਮੁੰਡਾ ਤੇ ਸੱਸ ਸਹੁਰਾ।
ਨਾਮ ਕੀ ਉਹਨਾਂ ਦੇ?
ਹਾਂਜੀ, ਕਮਲੇਸ਼ ਰਾਣੀ ਨਨਾਣ ਦਾ ਨਾਮ ਹੈ ਤੇ ਮੁੰਡੇ ਦਾ ਨਾਮ ਹੈਗਾ ਸਿਮਰਨ ਸਿੰਘ।
ਅੱਛਾ ਜੀ, ਤੇ ਜਿਹੜਾ ਤੁਹਾਡੀ ਕੋਈ ਵੀਡੀਓ ਵਾਇਰਲ ਹੋਈ, ਤੁਹਾਨੂੰ ਲੰਮੇ ਪਾ ਕੇ ਕੁੱਟਿਆ ਜਾ ਰਿਹਾ ਵਾ, ਉਹ 'ਚ ਕੌਣ ਕੌਣ ਤੁਹਾਨੂੰ ਕੁੱਟ ਰਿਹਾ ਵਾ?
ਹਾਂਜੀ, ਨਨਾਣ ਦਾ ਮੁੰਡਾ ਤੇ ਨਨਾਣ।
ਅੱਛਾ ਜੀ, ਤੇ ਨਨਾਣ ਘਰ ਦੇ ਵਿੱਚ ਹੀ ਰਹਿੰਦੀ ਤੁਹਾਡੇ?
ਹਾਂਜੀ, ਦੋਵੇਂ। ਹਾਂਜੀ।
ਠੀਕ ਹੈ ਜੀ, ਸਹੁਰੇ ਪਰਿਵਾਰ ਦੇ ਵਿੱਚ ਹੀ?
ਹਾਂਜੀ, ਹਾਂਜੀ।
ਤੁਹਾਡੇ ਬੱਚੇ ਕਿੰਨੇ ਆ?
ਹਾਂਜੀ, ਮੇਰੇ ਬੱਚੇ ਦੋ।
ਕਿੱਡੇ ਘਰ?
8 ਸਾਲ ਦਾ ਬੇਟਾ ਤੇ 4 ਸਾਲ ਦੀ ਗੁੜੀਆ।
ਤੇ ਇਹ ਜਿਹੜਾ ਤੁਹਾਨੂੰ ਵੀਡੀਓ 'ਚ ਕੁੱਟਿਆ ਵਾ, ਕਿੱਦਣ ਕੁੱਟਿਆ ਤੁਹਾਨੂੰ?
ਇਹ ਵੀਰਵਾਰ 4 ਤਰੀਕ ਤੇ।
ਕੀ ਗੱਲ ਹੋਈ, ਤੁਹਾਨੂੰ ਇੰਨਾ ਬੁਰੀ ਤਰ੍ਹਾਂ ਕੁੱਟ ਰਹੇ ਆ?
ਘਰੋਂ ਬਾਹਰ ਕੱਢਣ ਦੇ।
ਮਾਰਿਆ ਕੀ ਕੀ ਤੁਹਾਡੇ?
ਡੰਡੇ ਸੋਟੇ, ਵਾਲ ਪੱਟੇ।
ਸਰੀਰ ਤੇ ਸੱਟਾਂ ਲੱਗੀਆਂ ਤੁਹਾਨੂੰ?
ਚੱਪਲਾਂ, ਹਾਂਜੀ।
ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ।
ਕਾਰਵਾਈ ਹੋਈ?
ਨਹੀਂ ਸਰ, ਕੋਈ ਕਾਰਵਾਈ ਨਹੀਂ ਹੋਈ ਹੈਗੀ।
ਕਿਹਦੇ ਕਿਹਦੇ ਤੁਸੀਂ ਕੰਪਲੇਂਟ ਪਾਈ, ਕੀ ਨਾਮ ਆ?
ਹਾਂਜੀ।
ਕੀ ਕੀ ਨਾਮ ਆ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਸਰਜੀਤ ਚੰਦ, ਮੇਰੀ ਸੱਸ ਦੇਬੋ ਤੇ ਕਮਲੇਸ਼ ਰਾਣੀ ਤੇ ਉਸ ਦਾ ਮੁੰਡਾ ਤੇ ਪਰਵਿੰਦਰ ਕੌਰ, ਜਿਸ ਦਾ ਘਰ ਵਾਲਾ ਮੇਰੀ ਨਨਾਣ ਦੀ ਗੁੜੀਆ ਵਾ, ਉਹਦਾ ਘਰ ਵਾਲਾ ਪੁਲਿਸ 'ਚ ਆ ਪਰਮਜੀਤ ਸਿੰਘ, ਤੇ ਉਹ ਉਹਦੀਆਂ ਧਮਕੀਆਂ ਦਿੰਦੇ ਆ ਕਿ ਤੂੰ ਕੀ ਕਰ ਲੂੰਗੀ, ਜਾਓ ਜਿੱਦਾਂ ਮਰਜ਼ੀ ਇਹਨੂੰ ਕੁੱਟੋ, ਅਸੀਂ ਆਪੇ ਸੰਭਾਲ ਲਾਂਗੇ, ਜਿੱਦਾਂ ਮਰਜ਼ੀ ਕੁੱਟ ਮਾਰ ਕਰੋ, ਜੋ ਮਰਜ਼ੀ ਕਰੋ, ਕਿ ਅਸੀਂ ਆਪੇ ਦੇਖ ਲਾਂਗੇ, ਕੋਈ ਨਹੀਂ।
ਜਿਹਦਾ ਘਰ ਵਾਲਾ
ਮੇਰਾ ਘਰ ਵਾਲਾ ਪੁਲਿਸ 'ਚ ਆ।
ਤੁਹਾਡੇ ਪਿੰਡ
ਇਹ ਕਿਹੜੇ ਮਹਿਕਮੇ ਦੇ ਵਿੱਚ ਆ ਉਹਦਾ? ਪੁਲਿਸ ਦੇ ਵਿੱਚ ਕਿੱਥੇ ਡਿਊਟੀ ਉਹਦੀ?
ਹਾਂਜੀ, ਖੋਜੇਵਾਲ।
ਕੀ ਨਾਮ ਕੀ ਉਹਦਾ?
ਪਰਮਜੀਤ ਸਿੰਘ।
ਉਹਨੇ ਵੀ ਕਦੀ ਤੁਹਾਡੇ ਨਾਲ ਕੋਈ ਬਦਸਲੂਕੀ ਕੀਤੀ ਜਾਂ ਕਦੀ ਆਪ ਕਦੀ ਉਹਨੇ ਮਾਰਿਆ ਕੁੱਟਿਆ?
ਹਾਂਜੀ, ਕਹਿ ਦਿੰਦਾ ਕਿ ਕੋਈ ਨਹੀਂ, ਮੈਂ ਦੇਖ ਲੂੰਗਾ, ਮੈਂ ਸਭ ਸੰਭਾਲ ਲੂੰਗਾ, ਤੁਸੀਂ ਕੁੱਟੋ ਮਾਰੋ, ਜੋ ਮਰਜ਼ੀ ਕਰੋ।
ਹੂੰ।
ਦੂਜੀ ਗੱਲ, ਪਿੰਡ ਦੇ ਸਰਪੰਚ ਜਾਂ ਹੋਰ ਮੋਹਤਬਰ ਵਿਅਕਤੀਆਂ ਨੇ ਤੁਹਾਡਾ ਕੋਈ ਮਾਮਲਾ ਸੁਲਝਾਇਆ ਨਹੀਂ?
ਨਹੀਂ, ਬਸ ਏਦਾਂ ਹੀ ਉੱਥੇ ਪੰਚਾਇਤ 'ਚ ਸੁਲ੍ਹਾ ਸਫਾਈ ਕਰ ਲੈਂਦੇ ਆ ਤੇ ਬਾਅਦ ਚੋਂ ਫੇਰ ਉਹੀ ਹਾਲ।
ਹੁਣ ਤੁਹਾਡੀ ਕੀ ਮੰਗ ਆ ਅੱਜ?
ਹਾਂਜੀ, ਮੇਰੀ ਇਨਸਾਫ ਦੀ ਮੰਗ ਆ।
ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਤੁਸੀਂ? ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਇਨਸਾਫ ਚਾਹੀਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਾਂਜੀ, ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭੁਲੱਥ ਦੇ।
ਠੀਕ ਹੈ ਜੀ।
ਹਾਂਜੀ।
ਅੱਜ ਤੁਸੀਂ ਹਸਪਤਾਲ ਆਏ ਹੋ, ਤੁਹਾਡੇ ਨਾਲ ਕੌਣ ਹੈਗੇ ਜੇਰੇ ਇਲਾਜ? ਥੋੜਾ ਚਾਨਣਾ ਪਾਓ।
ਸਰ, ਇਹ ਮੇਰੇ ਨਨਾਣ ਨੇ।
ਅੱਛਾ ਜੀ।
ਇਹਨਾਂ ਨੂੰ ਵੀਰਵਾਰ ਸਵੇਰੇ 11, 11:30 ਵਜੇ ਤੱਕ ਇਹਨਾਂ ਦੀ ਸਾਨੂੰ ਖਬਰ ਮਿਲੀ ਕਿ ਇਹਦੇ ਨਾਲ ਇਦਾਂ ਹੋਇਆ ਵਾ। ਵੀਡੀਓ ਪਹੁੰਚੀ ਗਈ ਸਾਡੇ ਕੋਲ ਤੇ ਅਸੀਂ ਸਰ ਉਸੇ ਵੇਲੇ ਮੇਰੇ ਬਾਕੀ ਵੀ ਭੈਣਾਂ, ਭਰਜਾਈ ਦੀ ਵੱਡੀ ਭਰਾ ਸਾਰੇ ਆਏ ਸੀ ਤੇ ਉਹਨਾਂ ਤੱਕ ਨੂੰ ਸਰ ਇਹਨੂੰ ਹਸਪੀਟਲ 'ਚ ਐਡਮਿਟ ਕਰਾਇਆ।
ਕੀ ਗੱਲ ਹੋਈ ਇਹਨਾਂ ਨਾਲ, ਇਹਨੀ ਕੁੱਟਮਾਰ ਹੋਈ ਜਿਹੜੀ ਵਾਇਰਲ ਵੀਡੀਓ ਆ?
ਸਰ, ਇਹ ਸਾਨੂੰ ਦੱਸਦੀ ਨਹੀਂ ਸੀ ਪਈ। ਇਹਦੇ ਨਾਲ ਕਾਫੀ ਮਹੀਨਿਆਂ ਉਹ ਸਾਲਾਂ ਤੋਂ ਇਹ ਕੰਮ ਚੱਲਦਾ ਪਿਆ ਇਹਨਾਂ ਦੇ ਘਰ ਦੇ। ਤੇ ਅਸੀਂ ਇਹੀ ਕਹਿਣਾ ਕਿ ਤੂੰ ਤੇਰਾ ਘਰ ਹੈ, ਤੂੰ ਆਪਣੇ ਘਰ ਦੇ ਬੱਚਿਆਂ ਨੂੰ ਸੰਭਾਲ, ਆਪਣੇ ਹਸਬੰਡ ਨਾਲ ਰਹਿ ਰਾਜੀ ਤੇ ਬਸ ਆਪਣਾ ਘਰ ਸੰਭਾਲ।
ਇਹਨਾਂ ਦਾ ਹਸਬੰਡ ਇਹਨਾਂ ਨਾਲ ਠੀਕ ਆ?
ਹਾਂਜੀ, ਠੀਕ ਹੈ।
ਠੀਕ ਹੈ। ਉਹ ਨਹੀਂ ਇੰਟਰਫੇਅਰ ਕਰਦੇ ਕਿ ਮੇਰੀ ਵਹੁਟੀ ਕੁੱਟਮਾਰ ਹੋ ਰਹੀ ਹੈ?
ਹਾਂਜੀ, ਬੋਲਦੇ ਤੇ ਹੈਗੇ ਆ, ਬਟ ਜਦੋਂ ਉਹ ਆਉਂਦੇ ਛੁੱਟੀ ਉਦੋਂ ਉਹਨਾਂ ਦੇ ਸਾਹਮਣੇ ਕੁਝ ਨਹੀਂ ਕਹਿੰਦੇ, ਇਹਨੂੰ ਮਗਰੋਂ ਬਹੁਤ ਤੰਗ ਕਰਦੇ।
ਇਹਨਾਂ ਨੂੰ ਕੌਣ ਕੌਣ ਤੰਗ ਕਰਦਾ ਸਹੁਰੇ ਪਰਿਵਾਰ 'ਚ?
ਸਰ, ਮੇਰੇ ਹੁੰਦਿਆਂ ਵੀ ਮੈਂ ਗਈ ਇੱਕ ਦੋ ਵਾਰੀ, ਮੇਰੇ ਹੁੰਦਿਆਂ ਵੀ ਇਹਦੀ ਸੱਸ, ਨਨਾਣ ਔਰ ਉਹ ਮੁੰਡਾ ਤੇ ਜੋ ਪਰਮਜੀਤ ਦੀ ਘਰ ਦੀ, ਉਹਨਾਂ ਨੇ ਵੀ ਬਹੁਤ ਮਤਲਬ।
ਪਰਮਜੀਤ ਕੌਣ ਆ?
ਤੋਂ ਪਹਿਲਾਂ ਨਹੀਂ ਤੁਸੀਂ ਕਦੀ ਵਿਰੋਧ ਕੀਤਾ ਮਾਰਕੀਟ ਦਾ?
ਸਰ, ਅਸੀਂ ਕੀਤਾ ਹੈ, ਇਹਨਾਂ ਨੇ ਕੀਤਾ ਹੈ, ਬਟ ਉਹੀ ਸਰਪੰਚ ਸਾਹਿਬ ਨੇ ਕਹਿ ਦਿੱਤਾ, ਪਿੰਡ ਵਾਲਿਆਂ ਨੇ ਕਿ ਘਰੇ ਆ ਜਾਓ, ਕੋਈ ਗੱਲ ਨਹੀਂ, ਇਹ ਕਰਦੇ ਨੇ ਠੀਕ ਕੰਮ ਸਭ।
ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਿੰਨਾ ਕੁੱਟਿਆ ਮਾਰਿਆ ਜਾ ਰਿਹਾ, ਬਾਕੀਆਂ ਨੂੰ ਦਿਖਦਾ ਨਹੀਂ ਕਿੰਨਾ ਤਸ਼ੱਦਦ ਹੋ ਰਿਹਾ ਇਹਨਾਂ ਤੇ?
ਸਰ, ਇਹੀ ਫੇਰ ਸਾਨੂੰ ਇਹੀ ਤਾਂ ਕਹਿੰਦੇ ਪਏ ਆ ਕਿ ਤੁਸੀਂ ਘਰੇ ਲੈ ਕੇ ਆਓ, ਛੁੱਟੀ ਲੈ ਕੇ ਆਓ, ਇਹਦੇ ਹਸਬੰਡ ਨੂੰ ਜ਼ੋਰ ਦਿੰਦੇ ਪਏ ਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਆ?
ਸਰ, ਹਜੇ ਤੱਕ ਤੇ ਨਹੀਂ। HR ਉਹ ਮੈਡਮ ਨੇ ਸਾਨੂੰ ਸੱਦਿਆ ਸੀ ਇੱਥੇ।
ਕਿਹੜੇ ਮੈਡਮ?
ਸੋਨਮਦੀਪ।
ਕੀ ਕਹਿੰਦੇ ਹੋ?
ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਫਾਈਲ ਬਣੀ ਹੈ, ਤੁਸੀਂ ਆਇਓ। ਸਰ, ਮੈਂ ਸ਼ੁੱਕਰਵਾਰ ਆਈ ਸੀ, ਅਸੀਂ ਸ਼ਾਮੀ ਇਸ ਟਾਈਮ ਗਏ 7 ਵਜੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਕੱਲ 9 ਵਜੇ ਆਇਓ ਸਰਪੰਚ ਸਾਹਿਬ ਨੂੰ ਲੈ ਕੇ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਤੇ ਸਰਪੰਚ ਸਾਹਿਬ ਨੇ ਸਾਨੂੰ 7 ਵਜੇ ਅਗਲੇ ਦਿਨ ਫੋਨ ਕਰ ਦਿੱਤਾ ਕਿ ਨਹੀਂ, ਮੈਡਮ ਕਹਿੰਦੀ ਸ਼ਾਮੀ 4 ਵਜੇ ਆਇਓ। ਔਰ ਸ਼ਾਮੀ 4 ਵਜੇ ਸਾਨੂੰ 3:30 ਫੋਨ ਕਰ ਹਾਂਜੀ, ਹਾਂ, ਨਹੀਂ, ਉਹਨਾਂ ਨੇ ਸਾਨੂੰ ਮਤਲਬ ਕਿ ਆਲਾ ਟਾਲਾ ਕਰ ਦਿੱਤਾ ਹੈ।
ਯਾਨੀ ਕਿ ਤੁਹਾਨੂੰ ਦਰ ਦਰ ਭਟਕਣਾ ਪੈ ਰਿਹਾ ਵਾ। ਇਨਸਾਫ ਨਹੀਂ ਮਿਲ ਰਿਹਾ।
ਹਾਂਜੀ, ਤੇ ਇਹ
ਤੁਹਾਡੀ ਹੁਣ ਪੰਜਾਬ ਸਰਕਾਰ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਕਿ ਸਾਡੀ ਕੁੜੀ ਨੂੰ ਇਨਸਾਫ ਦਿਵਾਇਆ ਜਾਵੇ। ਉਹਨੂੰ ਹਰ ਰੋਜ਼ ਘਰ ਦੇ ਵਿੱਚੋਂ ਕੱਢਦੇ ਆ ਤੇ ਸੱਸ ਸਹੁਰਾ ਨਨਾਣਾ ਰਲ ਕੇ, ਤੇ ਉਹਨੂੰ ਉਹਦਾ ਘਰ ਦਾ ਜੋ ਵੀ ਬਣਦਾ ਉਹਨੂੰ ਘਰ ਦਾ ਮਿਲੇ। ਤੇ ਬਾਕੀ ਸਰ, ਉਹਦਾ ਥੋੜਾ ਜੇਠ ਨਹੀਂ ਹੈ, ਦੇਰ ਸੀ ਤੇ ਉਹ ਤੇ ਪਹਿਲੇ ਹੀ ਪੁਲਿਸ ਨੇ ਅੰਦਰ ਕੀਤਾ।
ਇਹਨਾਂ ਦਾ ਜੇਠ ਦਿਓਰ ਨਹੀਂ ਹੈਗਾ? ਚਲੋ ਠੀਕ ਹੈ। ਠੀਕ ਹੈ ਜੀ। ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਕਿ ਇਹ ਦੱਸਦੀ ਹੈ ਕਿ ਇਦਾਂ ਹੀ ਹੁੰਦਾ ਹੈ ਹਰ ਰੋਜ਼ ਹਰ ਰੋਜ਼, ਤੇ ਅਸੀਂ ਵੀ ਚਲੋ ਕਹਿੰਦੇ ਨੇ ਧੀਆਂ ਨੂੰ ਆਪਣੇ ਘਰੇ ਹੀ।
ਭੁਲੱਥ ਕਿਹੜੇ ਪਿੰਡ ਦੇ ਹੋ ਤੁਸੀਂ?
ਅਸੀਂ ਭੁਲੱਥ, ਖਾਸ ਭੁਲੱਥ ਦੇ।
ਭੁਲੱਥ, ਉੱਥੇ ਇਹਨਾਂ ਦੇ ਯਾਨੀ ਕਿ ਪੇਕਾ ਪਰਿਵਾਰ ਆ?
ਪੇਕਾ।
ਠੀਕ ਹੈ।
ਹਾਂਜੀ।
Thank you.
ਤੇ ਸਰ, ਅਸੀਂ ਇਹੀ ਕਹਿਣਾ ਕਿ
ਪੀੜਿਤ ਪੱਖ ਨੂੰ ਕੀ ਮਿਲਿਆ ਇਨਸਾਫ, ਉਸ ਦੇ ਬਾਰੇ ਅੱਜ ਅਸੀਂ ਆਏ ਹਾਂ SHO ਸਦਰ ਮੈਡਮ ਸੋਨਮਦੀਪ ਜੀ ਕੋਲ। ਮੈਡਮ, ਕੀ ਉਹਨਾਂ ਨੂੰ ਇਨਸਾਫ ਮਿਲਿਆ ਜੋ ਲੱਖਣ ਕਲਾਂ ਦੇ ਔਰਤ ਨੂੰ ਕੁੱਟਿਆ ਗਿਆ ਵਾ?
ਜੀ, ਲੱਖਣ ਕਲਾਂ ਤੋਂ ਗੁਰਮੀਤ ਕੌਰ ਵਾਸੀ ਲੱਖਣ ਕਲਾਂ ਦੀ ਸਾਨੂੰ MLR receive ਹੋਈ ਸੀ। ਉਹਦੀ ਸਟੇਟਮੈਂਟ ਦੇ ਅਕੋਰਡਿੰਗਲੀ ਸਿਮਰਨ ਸਿੰਘ ਦੇ ਖਿਲਾਫ ਜੋ ਵੀ ਬਣਦੀ ਉਹ ਕਾਰਵਾਈ ਸਾਡੇ ਵੱਲੋਂ ਕੀਤੀ ਗਈ ਹੈ ਜੀ।
ਮੈਡਮ, ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਨਨਾਣ ਤੇ ਉਹਦਾ ਮੁੰਡਾ ਉਹਨੇ ਬਿਲਕੁਲ ਬੇਰਹਿਮੀ ਨਾਲ ਸੜਕ ਤੇ ਕੁੱਟਿਆ, ਜਿਸ ਦੀ ਉਸਨੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਆ, ਤੇ ਉਸ ਤੋਂ ਇਲਾਵਾ ਆਏ ਦਿਨ ਸੱਸ ਸਹੁਰਾ ਨੂੰ ਕੁੱਟਦੇ ਮਾਰਦੇ ਰਹਿੰਦੇ ਆ। ਇਹਦੇ ਬਾਰੇ ਕੀ ਕਾਰਵਾਈ ਹੋਈ ਹੈ ਜੀ?
ਜਿਹੜੀ ਪੀੜਤ ਲੇਡੀ ਗੁਰਮੀਤ ਕੌਰ ਆ ਵਾਸੀ ਲੱਖਣ ਕਲਾਂ ਵੱਲੋਂ ਆਪਣੀ ਸਟੇਟਮੈਂਟ ਦੇ ਵਿੱਚ ਸਿਰਫ ਸਿਮਰਨ ਸਿੰਘ ਦਾ ਹੀ ਜ਼ਿਕਰ ਕੀਤਾ ਗਿਆ ਹੈ। ਉਹਦੇ ਅਕੋਰਡਿੰਗਲੀ ਜੋ ਉਹਦੀ ਸਟੇਟਮੈਂਟ ਦੇ ਪਲੱਸ MLR ਦੇ ਅਕੋਰਡਿੰਗਲੀ ਸਾਡੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ। ਉਹਦੇ ਵਿੱਚ ਦੋ ਸੱਟਾਂ ਜੇ ਅੰਡਰ ਆਬਜ਼ਰਵੇਸ਼ਨ ਨੇ, ਜੇ ਉਹਨਾਂ ਦਾ ਰਿਜ਼ਲਟ ਆਉਂਦਾ, ਜੋ ਫਰਦਰ ਕਾਰਵਾਈ ਬਣਦੀ ਉਹ ਵੀ ਕੀਤੀ ਜਾਏਗੀ ਸਾਡੇ ਵੱਲੋਂ ਜੀ।
ਕਿਹੜੀ ਕਿਹੜੀ ਧਾਰਾਵਾਂ ਲੱਗੀਆਂ?
ਸਾਡੇ ਵੱਲੋਂ 115 ਜਿਮਨ 2 BNS ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਇਸ ਤੋਂ ਇਲਾਵਾ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਹੈ ਜੀ ਉਸ ਦੇ ਖਿਲਾਫ।
ਮੈਡਮ, ਆਏ ਦਿਨ ਘਰੇਲੂ ਜਿਹੜੇ ਝਗੜੇ ਹੋ ਰਹੇ, ਔਰਤਾਂ ਤੇ ਕਾਫੀ ਅਤਿਆਚਾਰ ਹੋ ਰਿਹਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਇਹਦੇ ਵਿੱਚ ਜੇ ਕੋਈ ਕੁਝ ਗਲਤ ਕਰਦਾ ਹੈ ਕਿਸੇ ਨਾਲ ਵੀ, ਘਰੇਲੂ ਹਿੰਸਾ ਜਾਂ ਕੁਝ ਵੀ, ਉਹਦੇ 'ਚ ਸਾਡੇ ਵੱਲੋਂ ਜੋ ਬਣਦੀ ਹੈ ਇਮੀਡੀਏਟਲੀ ਕਾਰਵਾਈ ਕੀਤੀ ਜਾਵੇਗੀ ਜੀ। ਜੀ।